ਮਾਂ ਸਾਰੀ ਦੁਨੀਆ ਦੇ ਵਿੱਚ ਵਸਤੇ ਸਬੱਤ ਦਾ ਪਲਾ ਮੰਗਣ ਵਾਲੀ ਬਾਣੀ ਦੇ ਉਪਸ਼ਕਨ ਬਹੁਤ-ਬਹੁਤ ਵਧਾਈ ਦਿਨਾ ਔਰ ਗੁਰੂ ਸਾਹਿਬ ਨੇ ਮਾਨਵਤਾ ਦਾ ਸਨੇਹਾ ਦਿੱਤਾ ਗੁਰੂ ਸਾਹਿਬ ਨੇ ਲੱਖਾਂ ਕਿਲੋਮੀਟਰ ਪੈਦਲ ਚੱਲ ਕੇ ਕਿਰਤ ਕਰੋ ਦਾ ਨਾਮ ਜਪੋ ਦਾ ਵੰਡ ਛਕੋ ਦਾ ਹੁਕਮ ਦਿੱਤਾ ਮਲਕ ਭਾਗੋ ਭਾਈ ਲੱਲੂ ਦੀਆਂ ਰੋਟੀਆਂ ਚੋਂ ਫਰਕ ਦੱਸਿਆ ਕਿਹੜੀ ਹਰਾਮ ਦੀ ਹੈ ਕਿਹੜੀ ਹਲਾਲ ਦੀ ਹੈ ਕਿਹੜੀ ਸੱਚ ਦੀ ਕਮਾਈ ਦੀ ਸੋ ਅੱਜ ਸਾਡੇ ਲਈ ਬਹੁਤ ਵੱਡਾ ਦਿਨ ਹੈ ਮੈਂ ਅੰਮ੍ਰਿਤਸਰ ਸਾਹਿਬ ਚ ਆਇਆ ਹੋਇਆ ਸੀਗਾ ਤੇ ਮੈਂ ਅੱਜ ਇੱਥੇ ਗੁਰਦੁਆਰਾ ਸਾਹਿਬ ਜਿਨ ਪਾਸ਼ਾ ਜੀ ਗੁਰਦੁਆਰਾ ਸਾਹਿਬ ਸੁਨਾਥੀ ਖਣਾ ਹੈ ਤੇ ਅੱਜ ਦਰਬਾਰ ਸਾਹਿਬ ਦੇ ਵਿੱਚ ਵੀ ਬਹੁਤ ਭਾਰੀ ਗਿਣਤੀ ਚ ਜਿਹੜੇ ਦੇਸ਼ਾਂ ਦੇ ਸ਼ਾਂਤੋ ਸੰਗਤਾਂ ਆਉਂਦੀ ਕਿ ਮੈਂ ਇਹ ਤਾਂ ਨਹੀਂ ਚਾਹੁੰਦਾ ਸੀ ਕਿ ਮੈਂ ਜਾਵਾਂ ਜੋ ਕੋਈ ਲੋੜ ਸਿੱਖਣ ਦਾ ਹੋਵੇ ਤੇ ਸੰਤਾਂ ਨੂੰ ਮੱਥਾ ਟੇਕਣ ਲੋਕੋ ਕਿ ਗੁਰੂ ਦਾ ਦਰਵਾਜ਼ਾ ਸਿੱਖਾ ਆਉਂਦੇ ਰਹਿਣ ਸੋ ਬਹੁਤ-ਬਹੁਤ ਮੁਬਾਰਕਾਂ ਔਰ ਗੁਰੂ ਸਾਹਿਬ ਨੇ ਬਹੁਤ ਸਦੀਆਂ ਪਹਿਲਾਂ ਲਿਖਦਾ ਸੀ ਭਵਨ ਗੁਰੂ ਪਾਣੀ ਪਿਤਾ ਮਾਤਾ ਤਰੁ ਮਾਤਾ ਭਵਨ ਨੂੰ ਹਵਾਨੂ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਰਜਾ ਧਰਤੀ ਨੂੰ ਮਾਤਾ ਦਰਜਾ ਇੰਨਾ ਦਰਜ ਕਾਇਮ ਰੱਖਣਾ ਸਾਡਾ ਫਰਜ਼ ਬਣਦਾ ਸੋ ਪ੍ਰਮਾਤਮਾ ਸਾਨੂੰ ਸਮੱਤ ਬਖਸ਼ੇ ਬਲ ਬੁੱਧੀ ਬਖਸ਼ੇ ਕਿਸੀ ਉਹਨਾਂ ਦੀਆਂ ਜਿਹੜੀਆਂ ਲਿਖੀਆਂ ਹੋਈਆਂ ਉਹਨਾਂ ਮਿਆਂ ਤੇਤੀਆਂ ਹੋਈਆਂ ਪ੍ਰੇਰਨਾਵਾਂ ਦੇ ਚੱਲ ਸਕੀ। WhatsApp ਹਰਿਆਣੇ ਦੀ ਜ਼ਮੀਨ ਦੇ ਜਿਹੜਾ ਮਸਲਾ ਹੈ ਇਹ ਰਾਜਨੀਤਿਕ ਗੱਲ ਹੈ ਮੈਂ ਅੱਜ ਦੇ ਦਿਨ ਕੋਈ ਰਾਜਨੀਤਿਕ ਗੱਲ ਨਹੀਂ ਕਰੂੰਗਾ ਅੱਜ ਵੱਡਾ ਦਿਹਾੜਾ ਅੱਜ ਗੁਰੂ ਸਾਹਿਬ ਦਾ ਦਿਨ ਹੈ ਇਹ ਅੱਜ ਅਜ ਲਈ ਮੈਂ ਇਹ ਕਹੂੰਗਾ ਕਿ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾ ਗੁਰੂ ਨਾਨਕ ਸਾਹਿਬ ਦੀ ਫੋਟੋ ਹਰ ਘਰ ਚ ਲੱਗੀ ਲੇਕਿਨ ਗੁਰੂ ਨਾਨਕ ਸਾਹਿਬ ਜੀਆਂ ਜਿਹੜੀਆਂ ਸਿੱਖਿਆਵਾਂ ਨੇ ਉਹ ਹਰ ਘਰ ਚ ਨਹੀਂ ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ ਸੋ ਅੱਜ ਚਾਨਣ ਹੋਵੇ ਹਰ ਘਰ ਚ ਤੇ ਹਰ ਘਰ ਦਾ ਚੁੱਲ੍ਹਾ ਬਲੇ ਮੈਂ ਹੀ ਬੇਨਤੀ ਕਰੂੰਗਾ